Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਬਾਣੀ ਦੀ ਵਿਚਾਰ, Guru Granth Sahib ji ਦੇ ਅੰਗ 54 ਤੇ 55 ਦੇ ਉੱਪਰ ਸਵੈਮਾਨ ਬਾਣੀ ਦੀ ਕਰਾਂਗੇ ਜੀ। ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੀ ਬਾਣੀ ਚੱਲ ਰਹੀ ਹੈ ਸ੍ਰੀ ਰਾਗ ਦੇ ਵਿੱਚ ਜੀ। ਸ੍ਰੀ ਰਾਗ ਮਹੱਲਾ ਪਹਿਲਾ। ਆਪੇ ਗੁਣ ਆਪੇ ਕਥੈ ਆਪੇ ਸੁਣ ਵਿਚਾਰ। ਆਪੇ ਰਤਨ ਪਰਖ ਤੂੰ ਆਪੇ ਮੋਲ ਅਪਾਰ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਕਿ ਪਰਮਾਤਮਾ ਆਪੇ ਹੀ ਆਪਣੇ ਗੁਣ ਹੈ ਤੇ ਆਪ ਹੀ ਗੁਣਾਂ ਦਾ ਕਥਨ ਕਰਨ ਵਾਲਾ ਹੈ ਤੇ ਆਪੇ ਹੀ ਆਪਣੇ ਗੁਣਾਂ ਨੂੰ ਸੁਣਦੇ ਨੇ ਤੇ ਆਪੇ ਹੀ ਫਿਰ ਗੁਣਾਂ ਤੇ ਵਿਚਾਰ ਕਰਦੇ ਨੇ ਤੇ ਆਪੇ ਹੀ ਉਹ ਨਾਮ ਰਤਨ ਆ ਤੇ ਆਪੇ ਹੀ ਉਹਦੀ ਪਰਖ ਕਰਨ ਵਾਲਾ ਤੇ ਆਪੇ ਹੀ ਉਹਦਾ ਮੁੱਲ ਆ ਤੇ ਆਪੇ ਹੀ ਮੁੱਲ ਨੂੰ ਪਾਉਣ ਵਾਲਾ। ਹਾਂਜੀ, ਗੁਰੂ ਨਾਨਕ ਪਾਤਸ਼ਾਹ ਜੀ ਦੇ ਕਹਿਣ ਦਾ ਮਤਲਬ ਆ ਕਿਉਂਕਿ ਪਰਮਾਤਮਾ ਹਰ ਇੱਕ ਥਾਂ ਤੇ ਮੌਜੂਦ ਆ ਤੇ ਹਰ ਇੱਕ ਥਾਂ ਤੇ ਨਿਰੰਤਰ ਇੱਕ ਰਸ ਵਿਆਪਕ ਹੈ। ਫਿਰ ਹਰ ਕੋਈ ਮਤਲਬ ਜਿੱਦਾਂ ਸਾਡੇ ਜੀਵਾਂ ਦੇ ਵਿੱਚ ਬੈਠ ਕੇ ਬੋਲ ਵੀ ਉਹੀ ਰਿਹਾ, ਸੁਣ ਵੀ ਉਹ ਰਿਹਾ, ਸਭ ਕੁਛ ਉਹ ਕਰ ਰਿਹਾ ਹੈ ਨਾ। ਤਾਂ ਕਰਕੇ ਕਹਿ ਰਹੇ ਨੇ ਕਿ ਸਭ ਕੁਛ ਆਪੇ ਹੀ ਆਪ ਹੈ। ਸਾਚੋ ਮਾਨ ਮਹੱਤ ਤੂੰ ਆਪੇ ਦੇਵਨਹਾਰ। ਕਹਿੰਦੇ ਆਪ ਹੀ ਤੂੰ ਸੱਚਾ ਹੈਗਾ, ਆਪ ਹੀ ਤੂੰ ਵਡਿਆਈਆਂ ਹੈਗਾ ਤੇ ਆਪ ਹੀ ਫਿਰ ਜਿਹੜਾ ਵਡਿਆਈਆਂ ਤੂੰ ਕਿਹਨੂੰ ਦੇਣੀਆਂ ਨੇ, ਉਹ ਵਡਿਆਈਆਂ ਆਪ ਹੀ ਉਹ ਦੇਣ ਵਾਲਾ ਹੈ। ਹਰ ਜੀਉ ਤੂੰ ਕਰਤਾ ਕਰਤਾਰ। ਕਹਿੰਦੇ ਹੇ ਪਰਮਾਤਮਾ, ਤੂੰ ਹੀ ਸਭ ਕੁਛ ਕਰਨ ਵਾਲਾ ਹੈ ਕਰਤਾਰ। ਜਿਉ ਭਾਵੈ ਤਿਉ ਰਾਖ ਤੂੰ ਹਰ ਨਾਮ ਮਿਲੇ ਆਚਾਰ। ਰਹਾਉ। ਕਹਿੰਦੇ ਹੇ ਪਰਮਾਤਮਾ, ਜਿਵੇਂ ਤੈਨੂੰ ਚੰਗਾ ਲੱਗਦਾ ਆਪਣੀ ਰਜ਼ਾ ਵਿੱਚ ਮੈਨੂੰ ਰੱਖ ਤੇ ਮੈਨੂੰ ਕਹਿੰਦੇ ਤੇਰਾ ਨਾਮ ਮਿਲੇ ਜਿਹਦੇ ਨਾਲ ਮੇਰਾ ਚੰਗਾ ਜੀਵਨ ਆਚਰਣ ਬਣ ਸਕੇ। ਆਪੇ ਹੀਰਾ ਨਿਰਮਲਾ ਆਪੇ ਰੰਗ ਮਜੀਠ, ਆਪੇ ਮੋਤੀ ਉਜਲੋ ਆਪੇ ਭਗਤ ਵਸੀਠ। ਕਹਿੰਦੇ ਆਪੇ ਹੀ ਪਰਮਾਤਮਾ ਪਵਿੱਤਰ ਨਿਰਮਲ ਹੀਰਾ, ਆਪੇ ਹੀ ਮਜੀਠ ਦਾ ਰੰਗ ਆ, ਆਪੇ ਹੀ ਕਹਿੰਦੇ ਚਮਕਦਾ ਮੋਤੀ ਆ, ਆਪੇ ਹੀ ਕਹਿੰਦੇ ਭਗਤਾਂ ਲਈ ਵਿਚੋਲਾ ਹੈ ਆਪਣੇ ਨਾਲ ਮਿਲਾਉਣ ਲਈ। ਮਤਲਬ ਸਭ ਕੁਛ ਆਪੇ ਹੀ ਆਪ ਆ।
ਗੁਰ ਕੈ ਸ਼ਬਦ ਸਲਾਹਣਾ ਘਟ ਘਟ ਡੀਠ ਅਡੀਠ। ਕਹਿੰਦੇ ਗੁਰੂ ਦੇ ਸ਼ਬਦ ਦੇ ਨਾਲ ਉਹਦੀ ਸਿਫਤ ਸਲਾਹ, ਉਹਦੀ ਕੀਰਤੀ ਕੀਤੀ ਜਾ ਸਕਦੀ ਆ। ਕਹਿੰਦੇ ਉਹ ਆਪੇ ਹੀ ਹਰ ਇੱਕ ਸਰੀਰ ਦੇ ਵਿੱਚ ਦ੍ਰਿਸ਼ਟ ਵੀ ਆ ਤੇ ਅਦ੍ਰਿਸ਼ਟ ਵੀ ਆ। ਸਾਨੂੰ ਦਿਸਦਾ ਵੀ ਆ, ਮਤਲਬ ਜਿਸ ਤਰ੍ਹਾਂ ਹੁਣ ਅਸੀਂ ਸਾਰੇ ਫਿਰ ਰਹੇ, ਇਹ ਉਹਦਾ ਦਿਸਦਾ ਰੂਪ ਆ। ਫਿਰ ਅੰਦਰ ਉਹ ਸਾਡੇ ਜਿਹੜੀ ਉਹਦੀ ਆਤਮਾ, ਉਹ ਉਹਦਾ ਗੁਪਤ ਰੂਪ ਆ। ਮਤਲਬ ਦੋਨੋਂ ਤਰ੍ਹਾਂ ਦੇ ਰੂਪ ਨੇ ਪਰਮਾਤਮਾ ਦੇ। ਆਪੇ ਸਾਗਰ ਬੋਹਿਥਾ ਆਪੇ ਪਾਰ ਅਪਾਰ। ਕਹਿੰਦੇ ਆਪੇ ਹੀ ਤਾਂ ਸਾਡੇ ਲਈ ਸਾਗਰ ਆ, ਆਪੇ ਹੀ ਉਸ ਸਾਗਰ ਤੋਂ ਕੱਢਣ ਵਾਲਾ ਜਹਾਜ਼ ਆ ਸੰਸਾਰ ਸਾਗਰ ਤੋਂ। ਆਪੇ ਹੀ ਕਹਿੰਦੇ ਉਸ ਸਾਗਰ ਦਾ ਉਰਲਾ ਬੰਨਾ, ਆਪੇ ਹੀ ਉਸ ਸਾਗਰ ਦਾ ਪਰਲਾ ਬੰਨਾ, ਸਭ ਕੁਛ ਆਪੇ ਹੀ ਆਪ ਆ। ਸਾਚੀ ਵਾਟ ਸੁਜਾਨ ਤੂੰ ਸ਼ਬਦ ਲੰਘਾਵਣ ਹਾਰ। ਕਹਿੰਦੇ ਆਪੇ ਹੀ ਉਹ ਭਗਤੀ ਵਾਲੀ ਵਾਟ ਜਿਹੜੀ ਜੀਵ ਨੂੰ ਚੱਲ ਕੇ ਉਹ ਤੱਕ ਪਹੁੰਚਾਉਂਦੀ ਆ, ਉਹ ਵੀ ਆਪੇ ਹੀ ਆ, ਤੇ ਆਪੇ ਹੀ ਸਭ ਕੁਛ ਜਾਣਨ ਵਾਲਾ ਹੀ ਆ। ਤੇ ਕਹਿੰਦੇ ਵੀ ਆਪੇ ਹੀ ਫਿਰ ਉਹ ਗੁਰੂ ਦਾ ਸ਼ਬਦ ਬਣ ਕੇ ਸਾਨੂੰ ਇਸ ਭਵਜਲ ਤੋਂ ਲੰਘਾਉਣ ਵਾਲਾ ਵੀ ਆ, ਤਾਰ ਕਰਾ, ਮਤਲਬ ਪਾਰ ਉਤਾਰਾ ਵੀ ਸਾਡਾ ਕਰਾਉਣ ਵਾਲਾ ਸ਼ਬਦ ਦੇ ਰਾਹੀਂ। ਨਿਡਰਿਆਂ ਡਰ ਜਾਣੀਐ ਬਾਝ ਗੁਰੂ ਗੁਬਾਰ। ਕਹਿੰਦੇ ਜਿਹੜੇ ਪਰਮਾਤਮਾ ਦੇ ਡਰ ਅਦਬ ਵਿੱਚ ਨਹੀਂ ਰਹਿੰਦੇ, ਉਹਨਾਂ ਨੂੰ ਫਿਰ ਸੰਸਾਰ ਦਾ ਡਰ ਸਹਿਮ ਰਹਿੰਦਾ ਹੈ, ਤੇ ਗੁਰੂ ਤੋਂ ਬਿਨਾਂ ਫਿਰ ਉਹਨਾਂ ਨੂੰ ਅਗਿਆਨਤਾ ਦਾ ਅੰਧੇਰਾ ਵੀ ਰਹਿੰਦਾ ਹੈ। ਅਸਥਿਰ ਕਰਤਾ ਦੇਖੀਐ ਹੋਰ ਕੇਤੀ ਆਵੈ ਜਾਏ। ਆਪੇ ਨਿਰਮਲ ਏਕ ਤੂੰ ਹੋਰ ਬੰਦੀ ਧੰਦੈ ਪਾਏ। ਕਹਿੰਦੇ ਇੱਕ ਪਰਮਾਤਮਾ ਅਸਥਿਰ ਆ, ਨਿਹਚਲ ਆ, ਜਿਹੜਾ ਸਦਾ ਹੀ ਹੈ, ਮਤਲਬ ਉਹਦੇ 'ਚ ਕੋਈ ਫਰਕ ਨਹੀਂ, ਉਹ ਸਦਾ ਹੀ ਹੈ ਤੇ ਉਹ ਵਿਨਾਸ਼ ਨਹੀਂ ਉਹਦਾ ਹੁੰਦਾ। ਪਰ ਹੋਰ ਕਿੰਨੇ ਹੀ ਕਹਿੰਦੀ ਮਤਲਬ ਸ੍ਰਿਸ਼ਟੀ ਹੈਗੀ ਆ ਜਿਹੜੀ ਸਾਰੀ, ਮਤਲਬ ਦੁਨੀਆ ਹੈਗੀ ਆ, ਕਿੰਨੇ ਪੂਰਾਂ ਦੇ ਪੂਰ ਜਾਂਦੇ ਨੇ, ਪੂਰਾਂ ਦੇ ਪੂਰ ਆਉਂਦੇ ਨੇ, ਕਿੰਨਿਆਂ ਦੇ ਜਨਮ ਹੁੰਦੇ ਨੇ, ਕਿੰਨਿਆਂ ਦੀ ਮ੍ਰਿਤੂ ਹੁੰਦੀ ਆ। ਕਹਿੰਦੇ ਪਰਮਾਤਮਾ ਇੱਕ ਤੂੰ ਹੀ ਨਿਰਮਲ ਆ, ਜਿਹਨੂੰ ਕਿ ਕੋਈ ਮੈਲ ਨਹੀਂ ਲੱਗੀ ਹੋਈ। ਬਾਕੀ ਸਾਰੀ ਸ੍ਰਿਸ਼ਟੀ ਤਾਂ, ਸਾਰੀ ਦੁਨੀਆ ਤਾਂ ਕਹਿੰਦੇ ਵੀ ਮਾਇਆ ਦੇ ਧੰਦੇ ਵਿੱਚ ਪਈ ਹੋਈ ਆ। ਗੁਰ ਰਾਖੇ ਸੇ ਉਬਰੇ ਸਾਚੇ ਸਿਉ ਲਿਵ ਲਾਏ। ਕਹਿੰਦੇ ਜਿਹੜੇ ਗੁਰੂ ਦੀ ਸ਼ਰਨ ਵਿੱਚ ਪੈਂਦੇ ਨੇ ਤੇ ਗੁਰੂ ਨੇ ਜਿਹੜੇ ਬਚਾਏ ਨੇ, ਉਹੀ ਸੰਸਾਰ ਸਾਗਰ ਤੋਂ ਤਰਦੇ ਨੇ ਤੇ ਉਹ ਸੱਚੇ ਵਿੱਚ ਲਿਵ ਲਾਈ ਰੱਖਦੇ ਨੇ। ਹਰ ਜੀਉ ਸ਼ਬਦ ਪਛਾਣੀਐ ਸਾਚ ਰਤੇ ਗੁਰਵਾਕ।
ਕਹਿੰਦੇ ਇੱਕ ਤਾਂ ਕਹਿੰਦੇ ਉਹ ਗੁਰੂ ਜੋ ਸੱਚੇ ਦੇ ਪ੍ਰੇਮ ਵਿੱਚ ਰੰਗਿਆ ਹੋਇਆ, ਉਹਦੇ ਵਾਕ ਦੁਆਰਾ ਤੇ ਉਹਦੇ ਸ਼ਬਦ ਦੁਆਰਾ ਹੀ ਕਹਿੰਦੇ ਹਰ ਜੀਉ ਦੇ ਨਾਲ ਜਾਣ ਪਛਾਣ ਹੋ ਸਕਦੀ ਹੈ। ਤਿਤ ਤਨ ਮੈਲ ਨਾ ਲੱਗਈ, ਸੱਚ ਘਰ ਜਿਸ ਓ ਤਾਕ। ਕਹਿੰਦੇ ਜਿਸ ਜੀਵ ਦਾ ਟਿਕਾਣਾ ਉਸ ਸੱਚੇ ਪਰਮਾਤਮਾ ਦੇ ਚਰਨਾਂ ਵਿੱਚ ਹੋ ਗਿਆ, ਆਪਣੇ ਹਿਰਦੇ ਵਿੱਚ ਪਰਮਾਤਮਾ ਨੂੰ ਜਿਹਨੇ ਵਸਾ ਲਿਆ, ਉਹਦੇ ਤਨ ਨੂੰ ਮੈਲ ਨਹੀਂ ਲੱਗ ਸਕਦੀ, ਉਹਦੇ ਤਨ ਨੂੰ ਕੋਈ ਮੈਲ ਨਹੀਂ ਹੈਗੀ। ਨਦਰ ਕਰੇ ਸੱਚ ਪਾਈਐ, ਬਿਨ ਨਾਵੇ ਕਿਆ ਸਾਕ। ਕਹਿੰਦੇ ਉਹ ਪਰਮਾਤਮਾ ਜੇ ਸਾਡੇ ਤੇ ਕਿਰਪਾ ਦ੍ਰਿਸ਼ਟੀ ਕਰਦਾ, ਫੇਰ ਹੀ ਕਹਿੰਦੇ ਸਾਡਾ ਉਹਦੇ ਨਾਲ ਮਿਲਾਪ ਹੋ ਸਕਦਾ ਤੇ ਉਹਦਾ ਨਾਮ ਜੇ ਉਹ ਸਾਨੂੰ ਦਿੰਦਾ। ਤੇ ਜੇ ਅਸੀਂ ਉਹਦਾ ਨਾਮ ਨਹੀਂ ਜਪਦੇ, ਫਿਰ ਸਾਡਾ ਉਹਦੇ ਨਾਲ ਸੱਚੇ ਨਾਲ ਸੰਬੰਧ ਨਹੀਂ ਜੁੜ ਸਕਦਾ। ਬਿਨ ਨਾਵੇ ਕਿਆ ਸਾਕ। ਜਦੋਂ ਅਸੀਂ ਉਹਦਾ ਨਾਮ ਹੀ ਨਹੀਂ ਜਪਦੇ, ਫਿਰ ਸਾਡਾ ਉਹਦੇ ਨਾਲ ਕੀ ਰਿਸ਼ਤਾ ਹੋਇਆ? ਠੀਕ ਆ ਨਾ? ਜੇ ਆਪਾਂ ਉਹਦਾ ਨਾਮ ਜਪਾਂਗੇ, ਫਿਰ ਹੀ ਰਿਸ਼ਤਾ ਬਣੂਗਾ ਨਾ ਉਹਦੇ ਨਾਲ। ਜਿਨੀ ਸੱਚ ਪਛਾਣਿਆ ਸੇ ਸੁਖੀਏ ਜੁਗ ਚਾਰ। ਜਿਨ੍ਹਾਂ ਦੀ ਕਹਿੰਦੇ ਉਸ ਸੱਚੇ ਪਰਮਾਤਮਾ ਨਾਲ ਜਾਣ ਪਛਾਣ ਹੋ ਗਈ ਆ, ਉਹ ਹਮੇਸ਼ਾ ਹੀ ਸੁਖੀ ਰਹਿੰਦੇ ਨੇ, ਆਨੰਦ ਵਿੱਚ ਰਹਿੰਦੇ ਨੇ। ਹਉਮੈ ਤ੍ਰਿਸ਼ਨਾ ਮਾਰ ਕੈ ਸੱਚ ਰਖਿਆ ਉਰ ਧਾਰ। ਉਹਨਾਂ ਜੀਵਾਂ ਨੇ ਕਹਿੰਦੇ ਹਉਮੈ, ਤ੍ਰਿਸ਼ਨਾ ਸਭ ਆਪਣੀਆਂ ਇਹ ਮਾਰ ਲਈਆਂ ਹੁੰਦੀਆਂ ਨੇ, ਸੱਚੇ ਪਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਟਿਕਾ ਕੇ ਰੱਖਦੇ ਨੇ। ਜਗ ਮੈਂ ਲਾਹਾ ਏਕ ਨਾਮ, ਪਾਈਐ ਗੁਰ ਵਿਚਾਰ। ਕਹਿੰਦੇ ਜਿਹੜਾ ਇਹ ਸੰਸਾਰ ਆ, ਇਹਦੇ ਵਿੱਚ ਲਾਹਾ ਸਿਰਫ ਇੱਕ ਚੀਜ਼ ਦਾ ਹੀ ਆ ਲਾਭ, ਉਹ ਹੈਗਾ ਪਰਮਾਤਮਾ ਦੇ ਨਾਮ ਦੀ ਕਮਾਈ ਕਰਨ ਦਾ। ਤੇ ਉਹ ਮਿਲਦੀ ਕਿੱਥੋਂ ਆ? ਉਹ ਗੁਰੂ ਦੀ ਸਿੱਖਿਆ ਤੇ ਵਿਚਾਰ ਕਰਨ ਨਾਲ। ਸਾਚੋ ਵਖਰ ਲਾਦੀਐ, ਲਾਭ ਸਦਾ ਸਚ ਰਾਸ। ਕਹਿੰਦੇ ਜਦੋਂ ਅਸੀਂ ਪਰਮਾਤਮਾ ਦੇ ਨਾਮ ਦੀ ਸੱਚੀ ਪੂੰਜੀ ਦਾ ਵਪਾਰ ਕਰਕੇ ਉਹਨੂੰ ਕਹਿੰਦੇ ਵੀ ਲੱਦਦੇ ਆ, ਸਿਰਫ ਉਹਦਾ ਹੀ ਲਾਭ ਆ, ਹੋਰ ਕਿਸੇ ਚੀਜ਼ ਦਾ ਲਾਭ ਨਹੀਂ ਹੈਗਾ। ਉਹ ਲਾਭ ਸੱਚਾ ਤੇ ਸਦਾ ਹੀ ਰਹਿੰਦਾ। ਸਾਚੀ ਦਰਗਹਿ ਬੈਸਈ, ਭਗਤ ਸੱਚੀ ਅਰਦਾਸ।
ਕਹਿੰਦੇ ਫਿਰ ਉਹ ਜਿਹੜੇ ਹੈਗੇ ਨੇ ਸੱਚ ਦਾ ਨਾਮ ਦਾ ਵਪਾਰ ਕਰਦੇ ਨੇ, ਪੂੰਜੀ ਇਕੱਠੀ ਕਰਦੇ ਨੇ, ਫਿਰ ਕਹਿੰਦੇ ਉਹ ਸੱਚੇ ਦੀ ਦਰਗਾਹ ਦੇ ਵਿੱਚ ਬੈਠਦੇ ਨੇ ਤੇ ਕਹਿੰਦੇ ਫਿਰ ਉਹ ਸੱਚੇ ਅੱਗੇ ਅਰਦਾਸ ਕਰਦੇ ਨੇ ਤੇ ਸੱਚੇ ਦੀ ਭਗਤੀ ਵੀ ਕਰਦੇ ਨੇ। ਪਤ ਸਿਉ ਲੇਖਾ ਨਿਬੜੈ RAM ਨਾਮ ਪ੍ਰਗਾਸ। ਕਹਿੰਦੇ ਉਹਨਾਂ ਦੇ ਹਿਰਦੇ ਵਿੱਚ ਫਿਰ ਰਾਮ ਦਾ, ਵਾਹਿਗੁਰੂ ਦਾ ਨਾਮ ਦਾ ਪ੍ਰਕਾਸ਼ ਹੋਇਆ ਹੁੰਦਾ, ਚਾਨਣ ਹੋਇਆ ਹੁੰਦਾ। ਫਿਰ ਉਹਨਾਂ ਦੀ ਕਹਿੰਦੇ ਜਿਹੜੀ ਹੈਗੀ ਆ ਉੱਥੇ ਨਿਬੇੜਾ ਹੁੰਦਾ ਦਰਗਾਹ ਦੇ ਵਿੱਚ, ਉਹ ਇੱਜ਼ਤ ਨਾਲ ਹੁੰਦਾ, ਕਿਉਂਕਿ ਉਹਨਾਂ ਦੇ ਚੰਗੇ ਕੰਮ ਕਮਾਏ ਹੁੰਦੇ ਨੇ, ਚੰਗੀ ਕਮਾਈ ਨਾਮ ਦੀ ਕੀਤੀ ਹੋਈ, ਫਿਰ ਇੱਜ਼ਤ ਵਾਲਾ ਹੀ ਉਹਨਾਂ ਦਾ ਨਿਬੇੜਾ ਹੋਣਾ ਹੈਗਾ। ਉੱਚਾ ਉੱਚੋ ਆਖੀਐ ਕਹੋ ਨ ਦੇਖਿਆ ਜਾਏ, ਜਹ ਦੇਖਾਂ ਤਹ ਏਕ ਤੂੰ ਸਤਿਗੁਰ ਦੀਆ ਦਿਖਾਏ। ਜੋਤ ਨਿਰੰਤਰ ਜਾਣੀਐ ਨਾਨਕ ਸਹਿਜ ਸੁਭਾਏ। ਕਹਿੰਦੇ ਕਹਿਣ ਸੁਣਨ ਨੂੰ ਤਾਂ ਆਪਾਂ ਸਾਰੇ ਕਹਿੰਦੇ ਆ ਕਿ ਵੀ ਪਰਮਾਤਮਾ ਉੱਚਾ, ਪਰਮਾਤਮਾ ਉੱਚਾ, ਪਰ ਕਹਿੰਦੇ ਇਸ ਤਰ੍ਹਾਂ ਕਹਿਣ ਦੇ ਨਾਲ ਪਰਮਾਤਮਾ ਦੇਖ ਨਹੀਂ ਹੋ ਜਾਂਦਾ। ਪਰਮਾਤਮਾ ਤਾਂ ਹੀ ਦੇਖਿਆ ਜਾਂਦਾ ਜੇ ਸਾਨੂੰ ਸਤਿਗੁਰ ਦਿਖਾ ਦਿੰਦੇ ਨੇ। ਜਦੋਂ ਸਤਿਗੁਰ ਸਾਨੂੰ ਦਿਖਾ ਦਿੰਦੇ ਨੇ, ਪਰਮਾਤਮਾ ਦਾ ਦਰਸ਼ਨ ਕਰਾ ਦਿੰਦੇ ਨੇ, ਫਿਰ ਹਰ ਇੱਕ ਜਗ੍ਹਾ 'ਤੇ ਪਰਮਾਤਮਾ ਹੀ ਸਾਨੂੰ ਨਜ਼ਰ ਆਉਂਦੇ ਨੇ। ਫਿਰ ਸਾਨੂੰ ਦਿਸਦਾ ਕਿ ਪਰਮਾਤਮਾ ਦੀ ਜਿਹੜੀ ਜੋਤ ਆ ਹਰ ਇੱਕ ਜਗ੍ਹਾ 'ਤੇ ਇੱਕ ਰਸ ਮਤਲਬ ਵਿਆਪਦੀ ਹੈ, ਹਰ ਇੱਕ ਜਗ੍ਹਾ 'ਤੇ ਹੈ। ਤੇ ਕਹਿੰਦੇ ਇਸ ਤਰ੍ਹਾਂ ਫਿਰ ਅਸੀਂ ਅਡੋਲਤਾ ਦੇ ਵਿੱਚ ਟਿਕ ਜਾਂਦੇ ਹਾਂ। ਨਾਨਕ ਜੀ ਕਹਿੰਦੇ ਜਦੋਂ ਫਿਰ ਸਾਨੂੰ ਇਹ ਸਾਰਾ ਹੋ ਜਾਂਦਾ, ਨਾਮ ਸਾਨੂੰ ਮਿਲ ਜਾਂਦਾ, ਪਰਮਾਤਮਾ ਸਾਨੂੰ ਸਤਿਗੁਰ ਦਿਖਾ ਦਿੰਦੇ ਨੇ, ਸਾਨੂੰ ਹਰ ਜਗ੍ਹਾ 'ਤੇ ਪਰਮਾਤਮਾ ਹੀ ਨਜ਼ਰ ਆਉਂਦਾ, ਫਿਰ ਸਾਨੂੰ ਅਡੋਲਤਾ ਮਿਲ ਜਾਂਦੀ ਹੈ, ਆਤਮਿਕ ਅਡੋਲਤਾ ਸਾਨੂੰ ਆ ਜਾਂਦੀ ਹੈ ਤੇ ਸਾਨੂੰ ਇੱਕ ਰਸ ਪਰਮਾਤਮਾ ਹਰ ਇੱਕ ਜਗ੍ਹਾ 'ਤੇ ਨਜ਼ਰ ਆਉਂਦੇ ਨੇ। ਸ੍ਰੀ ਰਾਗ ਮਹੱਲਾ ਪਹਿਲਾ। ਮਛਲੀ ਜਾਲ ਨਾ ਜਾਣਿਆ ਸਰ ਖਾਰਾ ਅਸਗਾਹਾ, ਅਤ ਸਿਆਣੀ ਸੋਹਣੀ ਕਿਉ ਕੀਤੋ ਵੇਸਾਹਾ। ਕੀਤੇ ਕਾਰਨ ਪਾਕੜੀ ਕਾਲ ਨ ਟਲੈ ਸਿਰਾਹਾ। ਹਾਂਜੀ ਸੰਗਤ ਜੀ, ਇੱਥੇ ਸਤਿਗੁਰ ਕਹਿੰਦੇ ਨੇ ਕਿ ਜਿਸ ਤਰ੍ਹਾਂ ਮੱਛੀ ਹੁੰਦੀ ਆ, ਸਮੁੰਦਰ ਵਿੱਚ ਰਹਿੰਦੀ ਆ ਨਾ, ਤੇ ਫਿਰ ਉਹਨੂੰ ਹੁੰਦਾ ਕਿ ਇੱਥੇ ਮੈਨੂੰ ਕੋਈ ਡਰ ਹੀ ਨਹੀਂ ਹੈਗਾ, ਪਰ ਫਿਰ ਉਹ ਜਾਲ ਦੇ ਵਿੱਚ ਫਸ ਜਾਂਦੀ ਆ, ਜਾਲੀ ਦੇ ਜਾਲ ਵਿੱਚ।
ਕਿਉਂਕਿ ਉਹਨੂੰ ਫਿਰ ਜਿੱਦਾਂ ਕਹਿੰਦੇ ਵੀ ਉਹ ਜਦੋਂ ਜਾਲ ਵਿਛਾਉਂਦਾ ਤਾਂ ਉਹਦੇ ਵਿੱਚ ਉਹ ਕੁਛ ਰੱਖ ਦਿੰਦਾ ਹੈ ਨਾ, ਵੀ ਉਹਦੇ ਕਰਕੇ ਫਿਰ ਮੱਛਲੀ ਆ ਫਸਦੀ ਹੈ, ਹੈ ਨਾ। ਅਤੇ ਇਸ ਤਰ੍ਹਾਂ ਹੀ ਕਹਿੰਦੇ ਵੀ ਮੱਛੀ ਕਹਿੰਦੇ ਵੀ ਬੜੀ ਸਿਆਣੀ ਆ, ਸੋਹਣੀ ਆ, ਵੀ ਕਿਵੇਂ ਉਹਦੇ 'ਤੇ ਕਹਿੰਦੇ ਵੀ ਮਤਲਬ ਵੀ ਵਿਸ਼ਵਾਸ ਕਰਕੇ ਜਾਲ ਦੇ ਵਿੱਚ ਜਾ ਫਸੀ, ਹੈ ਨਾ। ਹੁਣ ਕਹਿੰਦੇ ਵੀ ਜੇ ਆਪਣੇ ਆਪਣੇ ਕੀਤੇ ਕਰਕੇ ਉਹਦੇ 'ਤੇ ਵਿਸ਼ਵਾਸ ਕਰਿਆ ਤਾਂ ਹੁਣ ਮੌਤ ਟਲ ਨਹੀਂ ਸਕਦੀ ਹੈਗੀ, ਹੁਣ ਜਾਲ ਦੇ ਵਿੱਚ ਉਹਨੇ ਫਸ ਜਾਣਾ, ਹੈ ਨਾ। ਅਤੇ ਇਸ ਤਰ੍ਹਾਂ ਹੀ ਕਹਿੰਦੇ ਕਿ ਆਪਣੇ ਇਨਸਾਨ ਲਈ ਹੈਗਾ ਕਿ ਜਿੱਦਾਂ ਇਨਸਾਨ ਵੀ ਮੋਹ ਦੇ ਜਾਲ ਵਿੱਚ ਫਸ ਜਾਂਦਾ, ਮਾਇਆ ਦੇ ਮੋਹ ਦੇ ਜਾਲ ਵਿੱਚ। ਭਾਈ ਰੇ ਇਉ ਸਿਰ ਜਾਣੋ ਕਾਲ, ਜਿਉ ਮੱਛੀ ਤਿਉ ਮਾਨਸਾ ਪਵੈ ਅਚਿੰਤਾ ਜਾਲ। ਰਹਾਉ। ਕਹਿੰਦੇ ਹੇ ਭਾਈ, ਕਹਿੰਦੇ ਵੀ ਜਿਵੇਂ ਉਹ ਮੱਛੀ ਜਾਲ ਵਿੱਚ ਫਸ ਗਈ ਆ ਅਚਨਚੇਤ ਹੀ, ਉਹਨੂੰ ਪਤਾ ਨਹੀਂ ਸੀ ਵੀ ਮੈਂ ਜੇ ਜਾਲ 'ਚ ਜਾਊਂਗੀ ਤਾਂ ਮਤਲਬ ਇੱਦਾਂ ਮੈਂ ਆਪਣੀ ਮੌਤ ਨੂੰ ਸੱਦਾ ਦੇ ਰਹੀ ਹਾਂ। ਇਸ ਤਰ੍ਹਾਂ ਹੀ ਕਹਿੰਦੇ ਸਾਡਾ ਜੀਵਾਂ ਦਾ ਹਾਲ ਆ, ਅਸੀਂ ਜਦੋਂ ਮਾਇਆ ਦੇ ਮੋਹ ਦੇ ਵਿੱਚ ਫਸ ਜਾਂਦੇ ਹਾਂ, ਅਸੀਂ ਵੀ ਆਪਣੀ ਆਤਮਿਕ ਮੌਤ ਨੂੰ ਸੱਦਾ ਦਿੰਦੇ ਹਾਂ ਮਾਇਆ ਦੇ ਜਾਲ ਵਿੱਚ ਫਸ ਕੇ। ਕਹਿੰਦੇ ਸਭ ਜਗ ਬਾਧੋ ਕਾਲ ਕੋ ਬਿਨ ਗੁਰ ਕਾਲ ਅਫਾਰ। ਕਹਿੰਦੇ ਸਾਰਾ ਸੰਸਾਰ ਹੀ ਕਹਿੰਦੇ ਇਸ ਤਰ੍ਹਾਂ ਆਤਮਿਕ ਮੌਤ ਦੇ ਕਹਿੰਦੇ ਮਤਲਬ ਉਹਦੇ ਅਧੀਨ ਹੈ, ਅਤੇ ਗੁਰੂ ਤੋਂ ਬਿਨਾਂ ਕਹਿੰਦੇ ਵੀ ਜਿਹੜੀ ਇਹ ਮੌਤ ਆ, ਆਤਮਿਕ ਮੌਤ, ਵੀ ਇਹਨੂੰ ਰੋਕਿਆ ਨਹੀਂ ਜਾ ਸਕਦਾ, ਵੀ ਬੜੀ ਡਾਢੀ ਹੈਗੀ ਆ। ਸੱਚ ਰਤੇ ਸੇ ਉਬਰੇ ਦੁਬਿਧਾ ਛੋਡ ਵਿਕਾਰ, ਹਉ ਤਿਨ ਕੈ ਬਲਿਹਾਰਣੇ ਦਰ ਸੱਚੈ ਸਚਿਆਰ। ਹਾਂਜੀ, ਕਹਿੰਦੇ ਇਸ ਆਤਮਿਕ ਮੌਤ ਤੋਂ ਕੌਣ ਬਚਦੇ ਨੇ? ਕਹਿੰਦੇ ਜਿਹੜੇ ਦੁਚਿੱਤੀ ਨੂੰ, ਮਾਇਆ ਦੀ ਦੁਬਿਧਾ ਨੂੰ ਤੇ ਵਿਕਾਰਾਂ ਨੂੰ ਛੱਡ ਦਿੰਦੇ ਨੇ। ਫਿਰ ਕਹਿੰਦੇ ਮੈਂ ਉਹਨਾਂ ਤੋਂ ਬਲਿਹਾਰ ਜਾਵਾਂ। ਕਹਿੰਦੇ ਉਹ ਸੱਚੇ ਦੇ ਦਰ ਤੇ ਸਚਿਆਰ ਹੋ ਨਿਬੜਦੇ ਨੇ, ਸੁਰਖਰੂ ਹੋ ਜਾਂਦੇ ਨੇ ਸੱਚੇ ਬਣ ਕੇ। ਸੀ ਚਾਨੇ ਜਿਉ ਪੰਖੀਆਂ ਜਾਲੀ ਬੱਧਿਕ ਹਾਥ, ਗੁਰ ਰਾਖੇ ਸੇ ਉਬਰੇ ਹੋਰ ਫਾਥੈ ਚੋਗੈ ਸਾਥ। ਹਾਂਜੀ, ਕਹਿੰਦੇ ਵੀ ਇੱਕ ਜਿਸ ਤਰ੍ਹਾਂ ਬਾਜ ਪੰਛੀ ਹੁੰਦਾ, ਇਹ ਸੀ ਚਾਨੇ ਕਹਿੰਦੇ ਬਾਜ ਤੋਂ ਕੋਈ ਥੋੜ੍ਹਾ ਛੋਟੇ ਸਾਈਜ਼ ਦਾ ਹੁੰਦਾ।
ਕਹਿੰਦੇ ਜਿਵੇਂ ਆਕਾਸ਼ ਵਿੱਚ ਤਾਂ ਜਿਹੜੇ ਛੋਟੇ ਪੰਛੀ ਹੁੰਦੇ ਨੇ, ਉਹਨਾਂ ਨੂੰ ਇਹ ਬਾਜ ਦਾ ਖਤਰਾ ਹੁੰਦਾ, ਤੇ ਧਰਤੀ ਦੇ ਉੱਤੇ ਕਹਿੰਦੇ ਸ਼ਿਕਾਰੀ ਦੇ ਹੱਥ ਵਿੱਚ ਫਸਿਆ ਹੋਇਆ, ਫੜਿਆ ਹੋਇਆ ਜਿਹੜਾ ਕਹਿੰਦੇ ਜਾਲ ਹੁੰਦਾ, ਉਹਨਾਂ ਨੂੰ ਉਹਦਾ ਖਤਰਾ ਹੁੰਦਾ। ਕਹਿੰਦੇ ਇਸ ਤਰ੍ਹਾਂ ਹੀ ਕਹਿੰਦੇ ਜਿਹੜੇ ਜੀਵ ਆ ਅਸੀਂ, ਉਹਨਾਂ ਨੂੰ ਕਹਿੰਦੇ ਜਿਹੜੀ ਮਾਇਆ ਉਹ ਮੋਹ ਦੇ ਜਾਲ ਵਿੱਚ ਫਸਾ ਕੇ ਰੱਖਦੀ ਆ। ਕਹਿੰਦੇ ਉਹਦੇ 'ਚ ਉਹਨਾਂ ਚੋਂ ਬਚਦੇ ਕੌਣ ਨੇ? ਜੋ ਗੁਰੂ ਨੇ ਰੱਖ ਲਏ ਨੇ, ਜੋ ਗੁਰੂ ਦੀ ਸ਼ਰਨ ਪੈਂਦੇ ਨੇ, ਕਹਿੰਦੇ ਉਹੀ ਬਚਦੇ ਨੇ। ਬਾਕੀ ਤਾਂ ਕਹਿੰਦੇ ਜਿਹੜੀ ਮਾਇਆ ਹੈਗੀ ਆ, ਉਹਦਾ ਜਿਹੜਾ ਮੋਹ ਦਾ ਚੋਗਾ, ਉਹਦੇ ਵਿੱਚ ਫਸ ਜਾਂਦੇ ਨੇ। ਬਿਨ ਨਾਵੈ ਚੁਣ ਸੁੱਟੀਐ, ਕੋਇ ਨ ਸੰਗੀ ਸਾਥ। ਕਹਿੰਦੇ ਜੋ ਪਰਮਾਤਮਾ ਦਾ ਨਾਂ ਨਹੀਂ ਲੈਂਦੇ ਹੈਗੇ, ਕਹਿੰਦੇ ਉਹ ਜਿਵੇਂ ਇੱਕ ਤਰ੍ਹਾਂ ਨਰਕਾਂ ਵਿੱਚ ਸੁੱਟੇ ਜਾਣ ਵਾਲੀ ਗੱਲ ਆ ਉਹਨਾਂ ਨੂੰ, ਕਿਉਂਕਿ ਕਹਿੰਦੇ ਉਹਨਾਂ ਦੇ ਹੋਰ ਕੋਈ ਉਹਨਾਂ ਦਾ ਸੰਗੀ ਸਾਥੀ ਨਹੀਂ ਬਣਦਾ। ਸਿਰਫ ਛੁਡਾਉਣਾ ਤਾਂ ਛੁਡਾਉਣਾ ਕਿਹਨੇ ਆ? ਪਰਮਾਤਮਾ ਦੇ ਨਾਮ ਨੇ। ਜਿਹੜੇ ਬਾਕੀ ਸਾਕ ਨੇ ਉਹ ਸਾਰੇ ਜਗਤ ਦੇ ਨੇ, ਉਹ ਲੋਕ ਦੇ ਨੇ, ਪਰਲੋਕ ਵਿੱਚ ਉਹ ਸਹਾਈ ਨਹੀਂ ਹੁੰਦੇ। ਪਰਮਾਤਮਾ ਦਾ ਨਾਮ ਲੋਕ ਵਿੱਚ ਵੀ ਸਹਾਈ ਆ ਤੇ ਪਰਲੋਕ ਵਿੱਚ ਵੀ ਸਹਾਈ ਆ। ਸੱਚੋ ਸੱਚਾ ਆਖੀਐ, ਸੱਚੇ ਸੱਚਾ ਥਾਨ। ਜਿਨੀ ਸੱਚਾ ਮੰਨਿਆ, ਤਿਨ ਮਨ ਸੱਚ ਧਿਆਨ। ਕਹਿੰਦੇ ਉਹ ਪਰਮਾਤਮਾ ਜਿਹਦੇ ਸੱਚਾ ਟਿਕਾਣਾ, ਕਹਿੰਦੇ ਸਾਨੂੰ ਉਹਦੀ ਹੀ ਸਿਫਤ ਸਲਾਹ ਕਰਨੀ ਚਾਹੀਦੀ ਹੈ, ਕੀਰਤੀ ਕਰਨੀ ਚਾਹੀਦੀ ਹੈ। ਜਿਨ੍ਹਾਂ ਨੇ ਕਹਿੰਦੇ ਉਸ ਸੱਚੇ ਨੂੰ ਮੰਨ ਲਿਆ ਆਪਣੇ ਮਨ ਵਿੱਚ, ਕਹਿੰਦੇ ਉਹਨਾਂ ਦੇ ਮਨ ਵਿੱਚ ਸੱਚੇ ਦਾ ਧਿਆਨ ਆ ਗਿਆ, ਉਹਨਾਂ ਦੀ ਸੁਰਤ ਉਸ ਸੱਚੇ ਨਾਲ ਜੁੜ ਜਾਂਦੀ ਆ। ਮਨ ਮੁਖ ਸੂਚੇ ਜਾਣੀਐ, ਗੁਰਮੁਖ ਜਿਨਾ ਗਿਆਨ। ਕਹਿੰਦੇ ਜਿਨ੍ਹਾਂ ਨੇ ਗੁਰੂ ਦੇ ਸਨਮੁਖ ਹੋ ਕੇ ਪਰਮਾਤਮਾ ਦਾ ਗਿਆਨ ਪਾ ਲਿਆ, ਕਹਿੰਦੇ ਉਹਨਾਂ ਦੇ ਮਨ ਤੇ ਉਹਨਾਂ ਦੇ ਮੁਖ ਦੋਨੇ ਹੀ ਕਹਿੰਦੇ ਸੁੱਚੇ ਨੇ, ਦੋਨਾਂ ਨੂੰ ਹੀ ਸੁੱਚੇ ਸਮਝੀਏ। ਸਤਿਗੁਰ ਅੱਗੇ ਅਰਦਾਸ ਕਰ, ਸਾਜਨ ਦੇ ਮਿਲਾਏ। ਫਿਰ ਜੀਵ ਨੂੰ ਕਹਿੰਦੇ ਨੇ ਕਿ ਤੂੰ ਆਪਣੇ ਸਤਿਗੁਰ ਅੱਗੇ, ਗੁਰੂ ਅੱਗੇ ਕਹਿੰਦੇ ਅਰਦਾਸ ਕਰ ਕਿ ਮੈਨੂੰ ਪਰਮਾਤਮਾ ਮਿੱਤਰ ਮਿਲਾ ਦੇ। ਸਾਜਨ ਮਿਲਿਐ ਸੁਖ ਪਾਇਆ, ਜਮਦੂਤ ਮੂਏ ਬਿਖ ਖਾਏ। ਫਿਰ ਕਹਿੰਦੇ ਕੀ ਹੁੰਦਾ, ਜਦੋਂ ਪਰਮਾਤਮਾ ਮਿੱਤਰ ਦੇ ਨਾਲ ਸਾਡਾ ਮਿਲਾਪ ਹੁੰਦਾ, ਫਿਰ ਸਾਨੂੰ ਸੁੱਖ ਮਿਲਦਾ, ਸਾਨੂੰ ਆਤਮਿਕ ਆਨੰਦ ਮਿਲਦਾ। ਫਿਰ ਮੰਨੋ ਇੱਦਾਂ ਵੀ ਜਿਹੜੇ ਜਮਦੂਤ ਨੇ ਉਹ ਤਾਂ ਜ਼ਹਿਰ ਖਾ ਕੇ ਮਰ ਗਏ, ਜਮਦੂਤਾਂ ਦਾ ਡਰ ਚੱਕਿਆ ਗਿਆ।
ਨਾਵੈ ਅੰਦਰ ਹਉ ਵਸਾਂ, ਨਾਉ ਵਸੈ ਮਨ ਆਏ। ਕਹਿੰਦੇ ਵੀ ਜਦੋਂ ਮੈਂ ਪਰਮਾਤਮਾ ਦਾ ਨਾਂ ਲੈਣ ਲੱਗ ਜਾਂਦਾ ਤਾਂ ਪਰਮਾਤਮਾ ਦਾ ਨਾਮ ਮੇਰੇ ਅੰਦਰ ਵਸ ਜਾਂਦਾ। ਨਾਵੇ ਅੰਦਰ ਹਉ ਵਸਾਂ, ਤੇ ਕਹਿੰਦੇ ਮੈਂ ਪਰਮਾਤਮਾ ਦੇ ਨਾਂ ਅੰਦਰ ਵਸ ਸਕਦਾ। ਮੈਂ ਪਰਮਾਤਮਾ ਦੇ ਨਾਂ ਦੇ ਅੰਦਰ ਵਸ ਜਾਂਦਾ ਤੇ ਪਰਮਾਤਮਾ ਦਾ ਨਾਮ ਮੇਰੇ ਮਨ ਦੇ ਵਿੱਚ ਆ ਕੇ ਵਸ ਜਾਂਦਾ। ਬਾਝ ਗੁਰੂ ਗੁਬਾਰ ਹੈ, ਬਿਨ ਸਬਦੈ ਬੂਝ ਨ ਪਾਏ। ਕਹਿੰਦੇ ਵੀ ਗੁਰੂ ਦੇ ਸ਼ਬਦ ਤੋਂ ਬਿਨਾਂ ਸਾਨੂੰ ਇਸ ਨਾਮ ਦੀ, ਪਰਮਾਤਮਾ ਦੀ ਕੋਈ ਸਮਝ ਨਹੀਂ ਗੀ। ਸਾਨੂੰ ਹਮੇਸ਼ਾ ਆਤਮਿਕ ਹਨੇਰਾ ਬਣਿਆ ਰਹਿੰਦਾ, ਘੁੱਪ ਹਨੇਰਾ ਬਣਿਆ ਰਹਿੰਦਾ, ਪਰਮਾਤਮਾ ਦੀ ਕੋਈ ਸਮਝ ਨਹੀਂ ਆਉਂਦੀ ਗੁਰੂ ਤੋਂ ਬਿਨਾਂ। ਗੁਰਮਤਿ ਪ੍ਰਗਾਸ ਹੋਏ, ਸੱਚ ਰਹੈ ਲਿਵ ਲਾਏ। ਫਿਰ ਕਹਿੰਦੇ ਗੁਰੂ ਦੀ ਮੱਤ ਤੇ ਚੱਲਣ ਦੇ ਨਾਲ ਸਾਡੇ ਅੰਦਰ ਚਾਨਣ ਹੁੰਦਾ, ਆਤਮਿਕ ਚਾਨਣ। ਉਸ ਆਤਮਿਕ ਚਾਨਣ ਦੇ ਨਾਲ ਕੀ ਹੁੰਦਾ? ਸਾਡੀ ਜਿਹੜੀ ਲਿਵ ਆ ਉਹ ਪਰਮਾਤਮਾ ਦੇ ਨਾਲ ਲੱਗ ਜਾਂਦੀ ਆ, ਸੱਚੇ ਨਾਲ। ਤਿੱਥੈ ਕਾਲ ਨਾ ਸੰਚਰੈ, ਜੋਤੀ ਜੋਤ ਸਮਾਏ। ਹਾਂਜੀ, ਫਿਰ ਕਹਿੰਦੇ ਕੀ ਹੁੰਦਾ, ਜਦੋਂ ਪਰਮਾਤਮਾ ਦੇ ਨਾਲ ਸਾਡੀ ਸੁਰਤ ਲੱਗ ਜਾਂਦੀ ਹੈ, ਸਾਡੀ ਲਿਵ ਲੱਗ ਜਾਂਦੀ ਆ, ਉੱਥੇ ਕਹਿੰਦੇ ਜਿਹੜਾ ਕਾਲ ਆ ਉਹ ਉੱਥੇ ਪਹੁੰਚ ਨਹੀਂ ਸਕਦਾ। ਸੰਚਰੇ ਹੁੰਦਾ ਵੀ ਪਹੁੰਚਣਾ, ਅੱਪੜਨਾ, ਉੱਥੇ ਪਹੁੰਚ ਨਹੀਂ ਸਕਦਾ। ਉੱਥੇ ਸਾਡੀ ਜੋਤੀ ਪਰਮਾਤਮਾ ਦੀ ਜੋਤ ਵਿੱਚ ਸਮਾ ਜਾਂਦੀ ਆ, ਲੀਨ ਹੋ ਜਾਂਦੀ ਆ। ਤੂੰ ਹੈ ਸਾਜਨ ਤੂੰ ਸੁਜਾਨ, ਤੂੰ ਆਪੇ ਮੇਲਣਹਾਰ। ਹਾਂਜੀ, ਫਿਰ ਪਰਮਾਤਮਾ ਨੂੰ ਕਹਿੰਦੇ ਆ ਕਿ ਹੇ ਪਰਮਾਤਮਾ, ਤੂੰ ਸਾਡਾ ਆਪੇ ਹੀ ਮਿੱਤਰ ਆ, ਤੂੰ ਆਪੇ ਹੀ ਸਭ ਕੁਝ ਜਾਣਨ ਵਾਲਾ, ਤੂੰ ਆਪੇ ਹੀ ਸਾਨੂੰ ਆਪਣੇ ਨਾਲ ਮੇਲਣ ਵਾਲਾ ਵੀ ਹੈ। ਗੁਰ ਸਬਦੀ ਸਾਲਾਹੀਐ, ਅੰਤ ਨ ਪਾਰਾਵਾਰ। ਕਹਿੰਦੇ ਉਹ ਪਰਮੇਸ਼ਰ ਜੀ ਦਾ ਕੋਈ ਅੰਤ ਨੀਗਾ, ਉਹਦੇ ਇਸ ਬੰਨੇ ਦਾ ਤੇ ਉਸ ਬੰਨੇ ਦਾ ਕੋਈ ਅੰਤ ਨੀਗਾ। ਕਹਿੰਦੇ ਉਹਦੀ ਗੁਰੂ ਦੇ ਸ਼ਬਦ ਦੇ ਨਾਲ ਸਲਾਹਨਾ ਕਰੀਏ, ਕੀਰਤੀ ਕਰੀਏ। ਤਿੱਥੈ ਕਾਲ ਨ ਅੱਪੜੈ, ਜਿੱਥੈ ਗੁਰ ਕਾ ਸ਼ਬਦ ਅਪਾਰ। ਫਿਰ ਕਹਿੰਦੇ ਜਿੱਥੇ ਅਸੀਂ ਗੁਰੂ ਦੇ ਸ਼ਬਦ ਦੇ ਨਾਲ ਉਸ ਅਪਾਰ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਹਾਂ, ਉੱਥੇ ਕਹਿੰਦੇ ਆਤਮਿਕ ਮੌਤ ਨਹੀਂ ਪਹੁੰਚ ਸਕਦੀ, ਉੱਥੇ ਅਸੀਂ ਵਿਕਾਰਾਂ 'ਚ ਗਲਤਾਨ ਨਹੀਂ ਹੁੰਦੇ। ਹੁਕਮੀ ਸਭੈ ਉਪਜੈ, ਹੁਕਮੀ ਕਾਰ ਕਮਾਹੇ। ਕਹਿੰਦੇ ਪਰਮਾਤਮਾ ਦੇ ਹੁਕਮ ਦੇ ਨਾਲ ਹੀ ਅਸੀਂ ਸਾਰੇ ਪੈਦਾ ਹੁੰਦੇ ਹਾਂ ਤੇ ਉਹਦੇ ਹੁਕਮ ਦੇ ਵਿੱਚ ਹੀ ਅਸੀਂ ਸਾਰੇ ਆਪਣੇ ਜੀਵਨ ਦੀ ਜਿਹੜੀ ਕਿਰਤ ਆ ਉਹ ਕਰਦੇ ਹਾਂ। ਸਾਰੀ ਜਿਹੜੀ ਅਸੀਂ ਕਾਰ ਕਰਦੇ ਹਾਂ ਆਪਣੇ ਜੀਵਨ ਦੇ ਦੌਰਾਨ, ਉਹ ਪਰਮਾਤਮਾ ਦੇ ਹੁਕਮ ਦੇ ਵਿੱਚ ਹੀ ਕਰਦੇ ਹਾਂ।
ਹੁਕਮੀ ਕਾਲੇ ਵਸ ਹੈ, ਹੁਕਮੀ ਸਾਚ ਸਮਾਹੇ। ਕਹਿੰਦੇ ਪਰਮਾਤਮਾ ਦੇ ਹੁਕਮ ਦੇ ਵਿੱਚ ਹੀ ਅਸੀਂ ਮੌਤ ਦੇ ਅਧੀਨ ਆ ਤੇ ਪਰਮਾਤਮਾ ਦੇ ਹੁਕਮ ਦੇ ਵਿੱਚ ਹੀ ਅਸੀਂ ਉਹਦੇ ਵਿੱਚ ਸਮਾ ਜਾਂਦੇ ਹਾਂ। ਹਾਂਜੀ, ਇਹਨੂੰ ਆਪਾਂ ਇਸ ਤਰ੍ਹਾਂ ਵੀ ਕਹਿ ਸਕਦੇ ਹਾਂ ਕਿ ਜਿਸ ਤਰ੍ਹਾਂ ਜਦੋਂ ਕੋਈ ਜੀਵ ਪਰਮਾਤਮਾ ਦਾ ਨਾਂ ਲੈਂਦਾ ਤਾਂ ਉਹਦਾ ਮੌਤ ਦਾ ਡਰ ਚੱਕ ਹੋ ਜਾਂਦਾ, ਫਿਰ ਉਹਨੂੰ ਮੌਤ ਦਾ ਡਰ ਨਹੀਂ ਰਹਿੰਦਾ ਹੈਗਾ। ਜਿਹੜੀ ਮਤਲਬ ਆਤਮਿਕ ਮੌਤ ਤਾਂ ਹੈ ਕਿ ਜਦੋਂ ਅਸੀਂ ਵਿਕਾਰਾਂ ਵਿੱਚ ਗਲਤਾਨ ਹੁੰਦੇ ਹਾਂ, ਉਹਨੂੰ ਆਤਮਿਕ ਮੌਤ ਕਹਿੰਦੇ ਨੇ। ਤੇ ਜਿਹੜੀ ਜਿੰਦ ਨੇ ਚਲੇ ਜਾਣਾ, ਜਿਹੜੀ ਸਰੀਰ ਦੀ ਮੌਤ ਹੋ, ਜਦੋਂ ਕਿ ਸਰੀਰ ਮਤਲਬ ਮਰ ਜਾਂਦਾ ਨਾ, ਜਦੋਂ ਜਿੰਦ ਬਾਹਰ ਨਿਕਲ ਜਾਂਦੀ, ਇੱਕ ਉਹ ਮੌਤ ਹੈਗੀ ਆ। ਇੱਥੇ ਮਤਲਬ ਉਸ ਮੌਤ ਦੀ ਗੱਲ ਕਰ ਰਹੇ ਨੇ ਕਿ ਵੀ ਇੱਕ ਤਾਂ ਪਰਮਾਤਮਾ ਦੇ ਹੁਕਮ ਦੇ ਅਧੀਨ ਮਤਲਬ ਉਸ ਮੌਤ ਦੇ ਅਧੀਨ ਆ ਜਾਂਦੇ ਨੇ ਜਿਹੜੀ ਮੌਤ ਆਉਂਦੀ ਹੈ ਜਦੋਂ ਜਿੰਦ ਚਲੀ ਜਾਂਦੀ ਆ। ਇੱਕ ਹੁੰਦੀ ਹੈ ਵੀ ਜਿਸ ਦੀ ਪਰਮਾਤਮਾ ਦੇ ਨਾਲ ਜਾਣ ਪਛਾਣ ਹੋ ਗਈ, ਜਿਹਨੇ ਪਰਮਾਤਮਾ ਨੂੰ ਪਾ ਲਿਆ, ਫਿਰ ਉਹ ਪਰਮਾਤਮਾ ਦੇ ਵਿੱਚ ਸਮਾ ਜਾਂਦੇ ਨੇ, ਫਿਰ ਉਹਨਾਂ ਨੂੰ ਇਸ ਮੌਤ ਦਾ ਕੋਈ ਡਰ ਨਹੀਂ ਰਹਿੰਦਾ ਹੈਗਾ। ਨਾਨਕ ਜੋ ਤਿਸ ਭਾਵੈ ਸੋ ਥੀਐ, ਇਨਾਂ ਜੰਤਾਂ ਵਸ ਕਿਛ ਨਾਹਿ। ਹਾਂਜੀ, ਫਿਰ ਕਹਿੰਦੇ ਨੇ ਹੇ ਨਾਨਕ, ਵੀ ਇਹ ਜੀਵ ਵਿਚਾਰੇ ਕੀ ਕਰ ਸਕਦੇ ਨੇ, ਵੀ ਜੋ ਕੁਛ ਪਰਮਾਤਮਾ ਨੂੰ ਭਾਉਂਦਾ ਹੈਗਾ, ਜੋ ਕੁਛ ਪਰਮਾਤਮਾ ਨੂੰ ਚੰਗਾ ਲੱਗਦਾ ਦੁਨੀਆ ਦੇ ਵਿੱਚ ਔਰ ਜੀਵ ਦੀ ਜ਼ਿੰਦਗੀ ਦੇ ਵਿੱਚ ਉਹੀ ਵਾਪਰਦਾ ਜੋ ਕੁਛ ਪਰਮਾਤਮਾ ਨੂੰ ਚੰਗਾ ਲੱਗਦਾ। ਕਿਉਂਕਿ ਸਾਡੇ ਜਿਹੜੇ ਲੇਖ ਨੇ ਉਹ ਪਰਮਾਤਮਾ ਨੇ ਸਾਡੇ ਪੂਰਬਲੇ ਕਰਮਾਂ ਦੇ ਹਿਸਾਬ ਨਾਲ ਪਰਮਾਤਮਾ ਨੇ ਲਿਖੇ ਨੇ, ਪਰ ਉਹ ਕੱਟੇ ਜਾਂਦੇ ਨੇ ਉਹਦੇ ਨਾਮ ਦੀ ਕਮਾਈ ਨਾਲ। ਇੱਕੋ ਹੀ ਇੱਕ ਉਹਨੂੰ ਕੱਟਣ ਵਾਲਾ ਸਾਡੇ ਜਿਹੜੇ ਪੂਰਬਲੇ ਕਰਮਾਂ ਦੇ ਜਿਹੜੇ ਮਾੜੇ ਕਰਮ ਲਿਖੇ ਨੇ, ਉਹ ਸਿਰਫ ਪਰਮਾਤਮਾ, ਔਰ ਉਹ ਨਿਰਭਰ ਕਰਦਾ ਉਹਦੀ ਨਾਮ ਦੀ ਕਮਾਈ ਤੇ ਤੇ ਪਰਮਾਤਮਾ ਦੀ ਰਹਿਮਤ ਤੇ। ਅੱਜ ਵੀਰ ਹਰਸਿਮਰਨ ਸਿੰਘ ਜੀ ਹੋਣਾਂ ਨੇ ਵੀ ਬਹੁਤ ਸੋਹਣੀ ਸੰਗਤ ਦੇ ਵਿੱਚ ਵਿਚਾਰ ਸਾਂਝੀ ਕੀਤੀ। ਵੀਰ ਜੀ ਕਹਿੰਦੇ ਸੀ ਕਿ ਜਿੱਦਾਂ ਹੈਗਾ ਕਿ ਜਿਹੜੀ ਇਹ ਗੁਰਬਾਣੀ ਆ, ਇਹ ਪਰਮਾਤਮਾ ਦੇ ਸੰਬੰਧ ਦੇ ਵਿੱਚ ਸਾਨੂੰ ਦੱਸਣ ਲਈ ਗੁਰੂ ਸਾਹਿਬਾਨ ਨੇ ਉਚਾਰੀ ਆ ਨਾ। ਪਰ ਕਹਿੰਦੇ ਵੀ ਜਿੱਦਾਂ ਜਿਵੇਂ ਕੋਈ ਬੱਚਾ ਰਿੜਦਾ ਹੁੰਦਾ ਤਾਂ ਉਹ ਤੁਰਨਾ ਸਿੱਖਣ ਦੇ ਲਈ ਪਹਿਲਾਂ ਵਾਕਰ ਦਾ ਸਹਾਰਾ ਲੈ ਲੈਂਦਾ। ਇਸ ਤਰ੍ਹਾਂ ਅਸੀਂ ਇਹਨੂੰ ਸਮਝਣ ਦੇ ਲਈ ਜਿਸ ਤਰ੍ਹਾਂ ਮਤਲਬ ਸਟੀਕ ਜਾਂ ਕੁਛ ਹੋਰ ਵੀ ਅਸੀਂ ਵਿਦਵਾਨਾਂ ਦੀ ਰਾਏ ਹੈ ਨਾ ਲੈ ਸਕਦੇ ਹਾਂ, ਪਰ ਅਸਲ ਦੇ ਵਿੱਚ ਗੁਰਬਾਣੀ ਜਦੋਂ ਸਾਨੂੰ ਆਪ ਸਮਝ ਆਉਣੀ ਆ, ਵੀ ਉਹੀ ਮਤਲਬ ਗੁਰਬਾਣੀ ਦੇ ਅਰਥ ਸਮਝਣੇ ਆ। ਔਰ ਉਹ ਪਰਮਾਤਮਾ ਹੌਲੀ ਹੌਲੀ ਸਭ ਤੇ ਰਹਿਮਤ ਕਰ ਦਿੰਦੇ ਨੇ, ਹੌਲੀ ਹੌਲੀ, ਹੈ ਨਾ, ਕਿ ਜਿਸ ਤਰ੍ਹਾਂ ਮਤਲਬ ਫਿਰ ਅਸੀਂ ਆਪ ਜੋ ਬਾਣੀ ਨੂੰ ਸਮਝਣਾ ਹੈਗਾ, ਉਹ ਅਸਲੀ ਬਾਣੀ ਨੂੰ ਸਮਝਣਾ, ਤੇ ਉਹ ਫਿਰ ਬਾਣੀ ਦੇ ਵਿੱਚ ਪ੍ਰੇਮ ਪੈ ਜਾਣਾ, ਤੇ ਫਿਰ ਬਾਣੀ ਤੋਂ ਬਾਅਦ ਦੇ ਵਿੱਚ ਪਰਮਾਤਮਾ ਵਿੱਚ ਪ੍ਰੇਮ ਪੈ ਜਾਣਾ। ਇਹ ਹੌਲੀ ਹੌਲੀ ਪਰਮਾਤਮਾ ਸਾਰੇ ਰਸਤੇ ਖੋਲ੍ਹਦੇ ਜਾਂਦੇ ਨੇ। ਪਹਿਲਾਂ ਸਾਡਾ ਉਹਦੇ ਸ਼ਬਦ ਨਾਲ ਪਿਆਰ ਪੈਂਦਾ, ਫਿਰ ਸ਼ਬਦ ਦੀ ਕਮਾਈ ਹੁੰਦੀ ਹੈ ਤਾਂ ਫਿਰ ਉਹਦੇ ਨਾਲ ਪਿਆਰ ਪੈ ਜਾਂਦਾ ਤੇ ਉਹਦੇ ਵਿੱਚ ਸਾਡੀ ਲੀਨਤਾ ਹੋ ਜਾਂਦੀ ਆ। ਬਹੁਤ ਵੱਡੀਆਂ ਉੱਚੀਆਂ ਅਵਸਥਾ ਨੇ ਸੰਗਤ ਜੀ। ਉਹ ਮਿਹਰ ਕਰੇ ਸਾਡੇ ਸਭ ਤੇ, ਸਾਨੂੰ ਸਾਰਿਆਂ ਨੂੰ ਆਪਣੇ ਇਸ ਜੀਵਨ ਵਿੱਚ ਉਸ ਅਵਸਥਾ ਦਾ ਆਨੰਦ ਮਾਣਨ ਨੂੰ ਮਿਲੇ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਕਰਦਿਆਂ ਹੋਈਆਂ ਅਨੇਕਾਂ ਗਲਤੀਆਂ, ਭੁੱਲਾਂ ਚੁੱਕਾਂ ਮੇਰੀ ਝੋਲੀ ਪਾ ਦੇਣੀਆਂ ਜੀ। ਸੱਚੇ ਪਿਤਾ ਜੀ, ਸਤਿਗੁਰੂ ਜੀ, ਪਰਮੇਸ਼ਰ ਜੀ, ਅੱਗੇ ਤੋਂ ਇਸ ਬੱਚੀ ਨੂੰ ਸੁਮੱਤ ਦੇਣੀ ਕਿ ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਹੋਰ ਚੰਗੀ ਬੁੱਧੀ ਨਾਲ ਕਰ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।